ਪੰਜਾਬ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇੱਕ ਨਵੀਂ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਂਦੀ ਹੈ, ਜਿਹੜਾ ਕਿ ਬੜਾ ਇੱਕ ਇਤਿਹਾਸਕ ਕਦਮ ਹੈ। ਬਟ ਇਸ ਦੇ ਬਾਵਜੂਦ ਸਾਡੇ ਕੁਝ ਜਿਹੜੇ ਵਿਰੋਧੀ ਨੇ, ਖਾਸ ਕਰਕੇ ਅਕਾਲੀ ਦਲ, ਇਸ ਦੇ ਉੱਤੇ ਕੁਝ ਸਵਾਲ ਉਠਾਏ ਨੇ। ਮੈਂ ਇਸ ਪਾਲਿਸੀ ਬਾਰੇ ਦੱਸਣਾ ਚਾਹੁੰਦਾ ਵਾਂ ਕਿ ਇਹ ਇਤਿਹਾਸਕ ਪਾਲਿਸੀ ਕਿਉਂ ਹੈਗੀ ਹੈ, ਕਿਉਂਕਿ ਇੱਥੇ ਜਿਹੜਾ ਕਿਸਾਨ ਹੈ ਜਾਂ ਜਿਹੜਾ ਜ਼ਮੀਨ ਦਾ ਮਾਲਕ ਹੈ, ਪਹਿਲੀ ਗੱਲ ਤਾਂ ਉਸ ਦੀ ਮਰਜ਼ੀ ਤੋਂ ਬਿਨਾਂ ਇਹ ਜ਼ਮੀਨ ਅਕਵਾਇਰ ਨਹੀਂ ਕੀਤੀ ਜਾਏਗੀ। ਨੰਬਰ 2, ਜਿਹੜੀ ਲਿਖਤੀ ਸਮਝੌਤਾ ਹੋਏਗਾ, ਲਿਖਤੀ NOC ਤੋਂ ਬਾਅਦ ਇਹ ਜਿਹੜਾ ਹੈਗਾ ਜ਼ਮੀਨ ਅਕਵਾਇਰ ਕਰਾਂਗੇ। ਆਪਾਂ ਅੱਜ ਮੰਨ ਲੈਂਦੇ ਹਾਂ ਜੇ ਕਿਤੇ ਕਲੈਕਟਰ ਰੇਟ 30 ਲੱਖ ਰੁਪਈਏ ਦਾ ਤੇ ਜਿਹੜੀ ਜ਼ਮੀਨ ਦਾ 1 ਕਿੱਲਾ 1 ਕਰੋੜ ਦੇ ਆਸ-ਪਾਸ ਹੋਏਗਾ, ਜੇਕਰ ਉਹ ਕਿਸੇ ਵੀ ਪ੍ਰਾਈਵੇਟ ਬੰਦੇ ਨੂੰ ਜਾਂ ਕਿਸੇ ਬਿਲਡਰ ਨੂੰ ਵੇਚਦਾ ਕਿਸਾਨ। ਲੇਕਿਨ ਇੱਥੇ ਕੀ ਹੋਏਗਾ, ਜਿਹੜਾ ਉਹਦਾ 1 ਕਿੱਲੇ ਜ਼ਮੀਨ ਤੇ ਉਸਨੇ ਸਰਕਾਰ ਨੂੰ ਲੈਂਡ ਪੂਲਿੰਗ ਦੇ ਵਿੱਚ ਦਿੱਤੀ, ਉਸ ਨੂੰ ਡਿਵੈਲਪ ਕਰਨ ਤੋਂ ਬਾਅਦ ਸਾਰਾ ਖਰਚਾ ਸਰਕਾਰ ਕਰੇਗੀ, ਉੱਥੇ ਸੀਵਰੇਜ ਪਾਏਗੀ, ਪਾਣੀ ਦੇ ਕਨੈਕਸ਼ਨ ਦੇਗੀ, ਸੜਕਾਂ ਬਣਾਏਗੀ, ਪੂਰਾ ਦੀ ਪੂਰਾ ਇਨਫਰਾਸਟ੍ਰਕਚਰ ਜਿਹੜਾ ਉਹ ਸਰਕਾਰ ਖਰਚ ਕਰੇਗੀ ਉਸ ਦੇ ਉੱਤੇ। ਉਸ ਤੋਂ ਬਾਅਦ ਜਿਹੜਾ ਕਿਸਾਨ ਨੂੰ ਹੈ 1000 ਗਜ਼ ਦਾ ਰਿਹਾਇਸ਼ੀ ਪਲਾਟ ਤੇ 200 ਗਜ਼ ਦਾ ਕਮਰਸ਼ੀਅਲ ਪਲਾਟ ਜਿਹੜਾ ਹੈਗਾ ਇਸ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਦਿੱਤਾ ਜਾਏਗਾ। ਹੁਣ ਤੁਸੀਂ ਦੇਖੋ ਕਿ ਜੇ ਅਸੀਂ ਡਿਵੈਲਪਮੈਂਟ ਤੋਂ ਬਾਅਦ ਉਸ ਦੇ ਵੇਚਣ ਦੀ ਗੱਲ ਕਰੀਏ, ਜੇ ਕਿਸਾਨ ਉਹ ਆਪਣੇ ਕੋਲ ਰੱਖ ਵੀ ਸਕਦਾ, ਉਹ ਵੇਚ ਵੀ ਸਕਦਾ ਹੈਗਾ। ਜੇ ਉਸਨੇ ਵੇਚਣਾ ਹੋਵੇ, ਜੇ ਮੈਂ ਰੈਜ਼ੀਡੈਂਸ਼ੀਅਲ 30,000 ਰੁਪਏ ਗਜ਼ ਦੀ ਵੀ ਗੱਲ ਕਰਾਂ ਤਾਂ ਘੱਟੋ ਘੱਟ 3 ਕਰੋੜ ਰੁਪਈਆ ਬਣ ਗਿਆ। ਔਰ ਦੂਸਰੇ ਬੰਨੇ ਜੇ ਮੈਂ 200 ਗਜ਼ ਕਮਰਸ਼ੀਅਲ ਦੀ ਗੱਲ ਕਰਾਂ ਔਰ 60,000 ਰੁਪਏ ਪ੍ਰਤੀ ਗਜ਼ ਦੀ ਗੱਲ ਕਰਾਂ ਤਾਂ 1 ਕਰੋੜ 20 ਲੱਖ ਰੁਪਈਆ ਉਹ ਬਣ ਗਿਆ। ਸੋ ਮੇਰੇ ਕਹਿਣ ਦਾ ਮਤਲਬ ਹੈਗਾ, ਜਿੱਥੇ ਉਸਨੇ ਜੇ ਪ੍ਰਾਈਵੇਟ ਬਿਲਡਰ ਨੂੰ ਜ਼ਮੀਨ ਦਿੱਤੀ ਹੁੰਦੀ ਤਾਂ ਉਹਨੂੰ 1 ਕਰੋੜ ਰੁਪਈਆ ਮਿਲਣਾ ਸੀ, ਤੇ ਹੁਣ ਜਿਹੜਾ ਹੈਗਾ ਉਸ ਨੂੰ 4 ਕਰੋੜ ਤੇ 20 ਲੱਖ ਰੁਪਈਆ ਮਿਲੇਗਾ ਔਰ ਉਸ ਦੀ ਮਰਜ਼ੀ ਦੇ ਮੁਤਾਬਕ ਮਿਲੇਗਾ, ਉਹ ਇੱਕ ਹਿੱਸੇਦਾਰ ਇਸ ਦੇ ਵਿੱਚ ਹੋਏਗਾ। ਹੁਣ ਸਵਾਲ ਇਹ ਪੈਦਾ ਹੁੰਦਾ ਫਿਰ ਉਹ ਜਿਹੜਾ 3 ਕਰੋੜ ਰੁਪਈਆ ਸੀ, ਜਿਹੜਾ ਹੁਣ ਕਿਸਾਨ ਦੀਆਂ ਜੇਬਾਂ 'ਚ ਜਾਏਗਾ, ਅਦਰਵਾਈਜ਼ ਉਹ ਬਿਲਡਰਾਂ ਦੀ ਜੇਬਾਂ ਦੇ ਵਿੱਚ ਜਾਣਾ ਸੀ, ਜਿਹੜੇ ਪ੍ਰਾਈਵੇਟ ਬਿਲਡਰ ਜਿਹੜਾ ਮਾਫੀਆ ਉਹਨਾਂ ਦੀ ਜੇਬਾਂ ਦੇ ਵਿੱਚ ਜਾਣਾ ਸੀ। ਔਰ ਦੂਸਰੇ ਬੰਨੇ ਮਤਲਬ ਤੁਸੀਂ ਅੱਜ ਹਾਲਾਤ ਦੇਖੋ, ਹਰ ਇੱਕ ਬੰਦੇ ਦੀ ਇੱਕ ਇੱਛਾ ਹੈ ਕਿ ਮੇਰਾ ਆਪਣਾ ਰਹਿਣ ਵਾਲਾ ਘਰ ਹੋਵੇ, ਚੰਗੀ ਥਾਂ ਤੇ ਹੋਵੇ, ਪਰ ਜਿਹੜੇ ਜ਼ਮੀਨਾਂ ਦੇ ਰੇਟ, ਥਾਵਾਂ ਦੇ ਰੇਟ ਮਾਫੀਆ ਨੇ ਅਸਮਾਨੀ ਚੜ੍ਹਾਤੇ। ਇੱਕ ਮਿਡਲ ਕਲਾਸ ਬੰਦੇ ਲਈ ਤਾਂ ਅੱਜ ਆਪਣਾ ਮਕਾਨ ਖਰੀਦਣਾ ਇੱਕ ਸੁਪਨਾ ਹੀ ਬਣ ਕੇ ਰਹਿ ਗਿਆ। ਪਰ ਇਸ ਲੈਂਡ ਪਾਲਿਸੀ ਦੇ ਤਹਿਤ ਜਿੱਥੇ ਕਿਸਾਨ ਨੂੰ ਫਾਇਦਾ ਹੋਏਗਾ, ਉੱਥੇ ਨੈਚੁਰਲੀ ਜਿਹੜਾ ਆਮ ਇਨਸਾਨ ਹੈ, ਜਿਸ ਨੇ ਉੱਥੇ ਆਪਣਾ ਘਰ ਬਣਾਉਣਾ ਹੈਗਾ, ਠੀਕ ਹੈ ਨਾ, ਉਸ ਨੂੰ ਵੀ ਵਧੀਆ ਡਿਵੈਲਪ ਕਲੋਨੀ ਦੇ ਵਿੱਚ ਔਰ ਸਸਤੇ ਰੇਟ ਦੇ ਉੱਤੇ ਜ਼ਮੀਨ ਉਹ ਮਿਲੇਗੀ। ਫਿਰ ਹੁਣ ਸਵਾਲ ਪੈਦਾ ਹੁੰਦਾ ਹੈ ਕਿ ਇਹ ਲੋਕ ਜਿਹੜੇ ਇਸ ਦਾ ਵਿਰੋਧ ਕਰ ਰਹੇ ਨੇ, ਉਹ ਵਿਰੋਧ ਕਿਉਂ ਕਰ ਰਹੇ ਆ? ਇਹਦਾ ਸਿੱਧਾ ਜਿਹਾ ਮਤਲਬ ਹੈਗਾ ਕਿ ਇਹ ਲੋਕ ਜਾਂ ਤੇ ਮਾਫੀਆ ਦੇ ਹੱਥਾਂ ਦੇ ਵਿੱਚ ਖੇਡ ਰਹੇ ਹੈਗੇ ਆ, ਤੇ ਜਾਂ ਫਿਰ ਖੁਦ ਮਾਫੀਆ ਚਲਾ ਰਹੇ ਹੈਗੇ। ਇਹੀ ਕਾਰਨ ਹੋ ਸਕਦਾ ਹੈ, ਅਦਰਵਾਈਜ਼ ਤੇ ਕੋਈ ਕਾਰਨ ਨਹੀਂ ਹੈਗਾ ਕਿ ਇਸ ਲੈਂਡ ਪੂਲਿੰਗ ਪਾਲਿਸੀ ਦਾ ਜਿਹੜਾ ਉਹ ਵਿਰੋਧ ਕੀਤਾ ਜਾਵੇ, ਕਿਉਂਕਿ ਇਹ ਇੱਕ ਇਤਿਹਾਸਕ ਕਦਮ ਹੈ ਜੋ ਸਰਕਾਰ ਚੁੱਕਣ ਜਾ ਰਹੀ ਹੈ। ਇਸ ਤੋਂ ਇਲਾਵਾ ਦੋ ਚੀਜ਼ਾਂ ਹੋਰ ਮੈਂ ਮਤਲਬ ਦੱਸਣੀ ਚਾਹੁੰਦਾ ਵਾਂ। ਮਤਲਬ ਜਿੱਥੇ ਤੱਕ ਕਿਸਾਨ ਨੇ ਆਪਣੀ ਮਰਜ਼ੀ ਦੇ ਵਿੱਚ ਜ਼ਮੀਨ ਦੇਣੀ ਹੈ ਜਾਂ ਨਹੀਂ ਦੇਣੀ ਹੈ, ਉਹਦੀ ਮਰਜ਼ੀ ਹੈ। ਦੂਜੇ ਬੰਨੇ ਜੇਕਰ ਕਿਸਾਨ ਜਿਹੜਾ ਹੈਗਾ, ਭਾਵੇਂ ਵੱਖ-ਵੱਖ ਕਿਸਾਨ ਇਕੱਠੇ ਹੋ ਕੇ 50 ਏਕੜ ਜ਼ਮੀਨ ਇਸ ਲੈਂਡ ਪੂਲਿੰਗ ਦੇ ਵਿੱਚ ਦਿੰਦੇ ਆ, ਤਾਂ ਉਹਨਾਂ ਨੂੰ 30 ਏਕੜ ਦਾ ਇੱਕ ਟੱਕ ਜਿੱਥੋਂ ਖੇਤੀ ਕਰਨਾ ਚਾਹੁੰਦੇ ਆ, ਇਕੱਠਾ ਮਿਲ ਜਾਊਗਾ, ਜਿੱਥੇ ਪਾਣੀ ਦਾ ਪ੍ਰਬੰਧ ਵੀ ਹੋਏਗਾ, ਜਿੱਥੇ ਸੜਕ ਵੀ ਹੋਏਗੀ, ਸਾਰੇ ਪ੍ਰਬੰਧ ਉੱਥੇ ਹੋਣਗੇ। ਉਹ ਵੀ ਨੈਚੁਰਲੀ ਕਿਸਾਨ ਕਰ ਸਕਦਾ ਹੈਗਾ। ਔਰ ਜੇ ਕੋਈ 9 ਏਕੜ ਜ਼ਮੀਨ ਕੋਈ ਕਿਸਾਨ ਦਿੰਦਾ ਹੈਗਾ, ਤਾਂ ਉਸ ਨੂੰ ਹਾਊਸਿੰਗ ਉਹ ਬਣਾ ਕੇ 3 ਏਕੜ ਦਾ ਜ਼ਮੀਨ ਦਾ ਉਸ ਦਿੱਤਾ ਜਾ ਸਕਦਾ ਹੈਗਾ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈਗਾ ਕਿ ਮੇਰੀ ਗੁਜ਼ਾਰਿਸ਼ ਵੀ ਇਹ ਹੈਗੀ ਹੈ ਸਾਡੀ ਵਿਰੋਧੀ ਧਿਰਾਂ ਦੀਆਂ ਪਾਰਟੀਆਂ ਨੂੰ, ਤੁਸੀਂ ਅੱਜ ਆਪਣੀ ਸਥਿਤੀ ਸਪਸ਼ਟ ਕਰੋ ਕਿ ਤੁਸੀਂ ਆਮ ਲੋਕਾਂ ਦੇ ਅਤੇ ਕਿਸਾਨਾਂ ਦੇ ਹਿਤੈਸ਼ੀ ਹੋ, ਉਹਨਾਂ ਦੇ ਹੱਕ ਵਿੱਚ ਖੜੇ ਹੋ ਤੇ ਜਾਂ ਫਿਰ ਬਿਲਡਰਾਂ ਦੇ ਹੱਕ ਦੇ ਵਿੱਚ ਖੜੇ ਹੋ, ਮਾਫੀਆ ਦੇ ਹੱਕ ਦੇ ਵਿੱਚ ਖੜੇ ਹੋ, ਜਿਹੜੇ ਇਹਨਾਂ ਦੀ ਲੁੱਟ ਖਸੁੱਟ ਕਰਦੇ ਨੇ। ਔਰ ਜਿਹੜੇ ਤੁਹਾਡੇ ਐਕਸ਼ਨ ਨੇ, ਜਿਸ ਤਰੀਕੇ ਨਾਲ ਤੁਸੀਂ ਇਸ ਪਾਲਿਸੀ ਦਾ ਵਿਰੋਧ ਕਰ ਰਹੇ ਹੋ, ਉਹ ਤਾਂ ਇਹੀ ਦਰਸਾਉਂਦੇ ਨੇ ਕਿ ਤੁਸੀਂ ਲੈਂਡ ਮਾਫੀਆ ਦੇ ਨਾਲ ਜਾਂ ਉਹਨਾਂ ਬਿਲਡਰਾਂ ਦੇ ਨਾਲ ਖੜੇ ਹੋ ਜਿਹੜੇ ਕਿਸਾਨ ਤੋਂ ਸਸਤੀ ਜ਼ਮੀਨ ਖਰੀਦਦੇ ਆ ਔਰ ਜਿਨ੍ਹਾਂ ਨੂੰ ਜ਼ਮੀਨ ਉਹ ਚਾਹੀਦੀ ਹੈ ਘਰ ਬਣਾਉਣ ਵਾਸਤੇ, ਉਹਨਾਂ ਨੂੰ।